ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਮੇਰੇ ਫੇਸਬੁੱਕ ਤੇ ਭਰਾ ਮੈਨੂੰ ਦੇਖਦੇ ਆ, ਹਨਾ। ਤੇ ਮੈਂ ਨਾ ਜੀ ਇੱਕ ਵੀਡੀਓ ਪਾਈ ਸੀਗੀ ਇਹ ਚਮਕੀਲੇ ਬਾਈ ਜੀ ਉਹਨਾਂ ਤੇ, ਤੇ ਉਹ ਵੀਡੀਓ ਨੂੰ ਜਿੱਦਾਂ ਬੜਾ ਤੁਸੀਂ ਪਿਆਰ ਦਿੱਤਾ, ਤੇ ਉਹ ਵੀਡੀਓ ਦੇ ਜਿੱਦਾਂ ਵਿਊ ਬਹੁਤ ਵਧੀਆ ਆਏ, ਯਾਨੀ ਕਿ ਤੇਰਾਂ ਤੋਂ ਲੈ ਕੇ ਚੌਦਾਂ ਹਜ਼ਾਰ ਲੋਕਾਂ ਨੇ ਦੇਖਿਆ, ਆਪਣੀ ਰਾਏ ਵੀ ਦਿੱਤੀ ਜਿੱਦਾਂ। ਤੇ ਉਹ ਵੀਡੀਓ ਨੂੰ ਜਿੱਦਾਂ ਕਹਿ ਲਓ ਵੀ ਲਾਈਕ ਵੀ ਵਧੀਆ ਸੀਗੇ ਤੇ ਕਮੈਂਟ ਵੀ ਵਧੀਆ ਸੀ ਤੇ ਸ਼ੇਅਰ ਵੀ ਲੋਕਾਂ ਨੇ ਬਹੁਤ ਕੀਤਾ, ਹਨਾ। ਕਿਉਂਕਿ ਉਹ ਵੀਡੀਓ ਦੇ ਵਿੱਚ ਕੁਛ ਆਪਾਂ ਗਲਤ ਨਹੀਂ ਕਿਹਾ, ਠੀਕ ਆ, ਤੇ ਨਾ ਹੀ ਆਪਣਾ ਕਿਸੇ ਨਾਲ ਵੈਰ ਹੈਗਾ ਆ। ਮੈਂ ਉਦੋਂ ਵੀ ਕਿਹਾ ਸੀਗਾ ਤੇ ਹੁਣ ਵੀ ਕਹਿੰਦਾ। ਪਰ ਇਹ ਆ ਵੀ ਜੇ ਉਹਦੇ ਵਿੱਚ ਤਿੰਨ ਸੌ ਕਮੈਂਟ ਆ ਤੇ ਦੋ ਸੌ ਅੱਸੀ ਵਧੀਆ ਸੀਗੇ ਤੇ ਵੀਹ ਕੁ ਤੁਹਾਨੂੰ ਪਤਾ ਹੀ ਆ, ਉਹ ਤਾਂ ਹਰ ਕੋਈ ਹੁੰਦਾ ਹੀ ਆ, ਹਰੇਕ ਵੀਡੀਓ ਦੇ ਵਿੱਚ ਹੁੰਦਾ ਹੀ ਆ, ਹਨਾ। ਤੇ ਕਿਉਂਕਿ ਬਾਈ ਜੀ ਮੈਂ ਮੇਰੀ ਹੈ ਨਾ I D lock ਹੋ ਗਈ ਸੀਗੀ, ਤੇ ਮੈਂ ਜਿੱਦਾਂ ਪਹਿਲੀ ਵੀਡੀਓ ਹੀ ਉਹ ਪਾਈ ਆ ਤੇ ਉਹ ਵੀਡੀਓ ਚੱਲੀ ਆ। ਤੇ ਗੱਲ ਇੱਦਾਂ ਆ ਵੀ ਜਿਹੜੇ ਵਿੱਚੋਂ ਕਮੈਂਟ ਸੀਗੇ ਦੋ ਕੁ, ਹੈ ਨਾ, ਵੀ ਦੋ ਤਿੰਨ ਬੰਦਿਆਂ ਨੇ ਜਿੱਦਾਂ ਮੈਨੂੰ ਧਮਕੀਆਂ ਜਿਹੀਆਂ ਦਿੱਤੀਆਂ ਵੀ ਅਸੀਂ ਤੈਨੂੰ ਦੇਖਣਾ ਆ, ਚੱਕ ਲਾਂ ਆ। ਤੇ ਮੈਂ ਕਿਹਾ ਬਾਈ ਕੋਈ ਚੱਕਰ ਨਹੀਂ, ਹੈ ਨਾ। ਤੇ ਵਿੱਚ ਉਸੇ ਵੀਡੀਓ ਦੇ ਵਿੱਚ ਕਮੈਂਟ ਹੈਗਾ ਆ, ਉਹ ਮੈਂ ਹਾਈਡ ਨਹੀਂ ਕੀਤਾ। ਤੇ ਇੱਕ ਬੰਦਾ ਵਿੱਚ ਸੀਗਾ ਅੰਮ੍ਰਿਤਸਰ ਦਾ ਸਰਦਾਰ ਸੀਗਾ, ਸ਼ਾਇਦ ਨਿਹੰਗ ਸੀਗਾ, ਪਤਾ ਨਹੀਂ ਕੌਣ ਸੀ, ਹਰਜਿੰਦਰ, ਪਤਾ ਨਹੀਂ ਇੱਦਾਂ ਹੀ ਨਾਂ ਆ ਉਹਦਾ ਕੁਛ। ਤੇ ਉਹ ਹੈ ਨਾ ਜਿੱਦਾਂ ਆਹ ਵੀਡੀਓ ਦੀ ਤਾਂ ਚਲੋ ਵੱਖਰੀ ਗੱਲ ਆ ਜਿਹੜੀ ਬਣਾਈ ਸੀਗੀ, ਉਹ ਦੂਜੀਆਂ ਵੀਡੀਓ 'ਤੇ ਜਾ ਜਾ ਕੇ ਕਮੈਂਟ ਕਰਨ ਲੱਗ ਪਿਆ, ਹਨਾ। ਇੱਕ ਹੁੰਦਾ ਨਾ ਵੀ ਜਿੱਦਾਂ ਅੰਨ੍ਹਾਪਨ ਹੁੰਦਾ ਆ ਵੀ ਜੇ ਸਾਲਾ ਅਸੀਂ ਵਿਰੋਧ ਕਰਨਾ ਆ ਤੇ ਕਰਨਾ ਹੀ ਆ, ਹਨਾ। ਉਹ ਬੰਦੇ ਨੂੰ ਇਹ ਨਹੀਂ ਪਤਾ, ਇੱਕ ਮੈਂ ਨਾ ਰੀਲ ਪਾਈ ਸੀਗੀ ਕਾਫੀ ਟਾਈਮ ਪਹਿਲਾਂ ਦੀ ਆ ਉਹ, ਤੇ ਉਹ ਇੱਕ ਕੁੜੀ ਆ ਇੰਸਟਾਗ੍ਰਾਮ 'ਤੇ ਕਾਫੀ ਫੇਮਸ ਆ, ਉਹ ਦੁਬਈ ਰਹਿੰਦੀ ਆ, ਤੇ ਉਹ ਉਹਦੇ ਨਾਲ ਮੈਂ ਰੀਮਿਕਸ ਕਰਕੇ ਪਾਈ ਸੀਗੀ। ਤੇ ਉਹ ਮੇਰਾ ਯਾਰ ਦੋਸਤ ਜਿੱਦਾਂ ਡੱਬੀ ਲੈ ਕੇ ਆਇਆ ਸੀ ਫੀਮ ਦੀ, ਤੇ ਮੈਂ ਉਹ ਫੀਮ ਦੀ ਡੱਬੀ ਦੀ ਹੈ ਨਾ ਜਿੱਦਾਂ ਵੀਡੀਓ ਬਣਾ ਕੇ ਪਾਤੀ। ਤੇ ਉਹ ਵੀਡੀਓ ਦੇ ਉੱਤੇ ਜਾ ਕੇ ਕਮੈਂਟ ਕਰਨ ਦਿਆ ਆ ਵੀ ਇਹ ਗਾਣਾ ਤੁਸੀਂ ਆਪਣੀ ਮਾਂ ਭੈਣ ਨੂੰ ਸੁਣਾਓ, ਹਨਾ। ਬਾਈ ਜੀ ਪਹਿਲੀ ਗੱਲ ਤਾਂ ਇਹ ਹੁੰਦਾ ਵੀ ਜਿੱਦਾਂ ਨਾ ਅੰਨ੍ਹਾਪਣਾ ਵੀ ਸਾਲਾ ਜੇ ਅਸੀਂ ਚਮਕੀਲੇ ਦਾ ਵਿਰੋਧ ਕਰਨਾ ਆ ਤੇ ਕਰਨਾ ਹੀ ਆ, ਹਨਾ। ਫਿਰ ਮੈਂ ਉਹਨੂੰ ਥੱਲੇ ਕਮੈਂਟ ਕੀਤਾ, ਮੈਂ ਕਿਹਾ ਆਹ ਜਿਹੜੀ ਭੈਣ ਤੇਰੀ ਨਾਲ ਆ ਨੱਚਣ ਦੀ, ਹਨਾ, ਪਹਿਲਾਂ ਉਹਨੂੰ ਜਾ ਕੇ ਕਹਿ, ਹਨਾ, ਵੀ ਉਹ ਉਹ ਇਹ ਗਾਣਾ, ਉਹ ਕੁੜੀ ਹੋ ਕੇ ਉਹ ਗਾਣੇ 'ਤੇ ਵੀਡੀਓ ਬਣਾਉਂਦੀ ਆ। ਕਿਉਂਕਿ ਮੈਂ ਇੱਕ ਮੈਂ ਵੀ ਡਰਾਈਵਰ ਹੀ ਆ, ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਤੇ ਮੈਂ ਉਹ ਗਾਣਾ ਸੀਗਾ, ਮੈਂ ਇਹ ਤੈਨੂੰ ਰਾਤੋਂ ਰਾਤ ਲੈ ਜਾਂਗੇ ਇੰਦੌਰ ਨੀ ਜੇ ਧੱਕੇ ਚੜ੍ਹ ਗਈ ਡਰਾਈਵਰਾਂ ਦੇ। ਤੁਸੀਂ ਵੀ ਦੇਖ ਲਿਓ, ਮੇਰੀ I D ਖੋਲ੍ਹ ਕੇ ਦੇਖ ਲਿਓ, ਵਿੱਚ ਡਰਾਈਵਰਾਂ ਦੇ ਗਾਣੇ ਜ਼ਿਆਦਾ ਹੀ ਆ, ਹਨਾ। ਤੇ ਤੇ ਉਹਨੂੰ ਜਾਣੀ ਕਿ ਇਹ ਨਹੀਂ ਪਤਾ ਵੀ ਇਹ ਇਹ ਗਾਣਾ ਚਮਕੀਲੇ ਦਾ ਆ ਜਾਂ ਬਲਕਾਰ ਅਣਖੀਲੇ ਦਾ। ਮੈਂ ਕਿਹਾ ਭਰਾਵਾ ਇਹ ਨਾਲੇ ਗਾਣਾ ਹਨਾ ਬਲਕਾਰ ਅਣਖੀਲੇ ਦਾ ਆ, ਚਮਕੀਲੇ ਦਾ ਨਹੀਂ ਹੈਗਾ। ਫਿਰ ਉਹ ਜਿੱਦਾਂ ਉਹ I D 'ਤੇ ਉਹਨੇ ਕਮੈਂਟ ਨਹੀਂ ਕੀਤਾ। ਫਿਰ ਹੈ ਨਾ ਮੇਰੀ ਜਿਹੜੀ ਪ੍ਰੋਫਾਈਲ ਦੇ ਉੱਤੇ ਫੋਟੋ ਲੱਗੀ ਹੋਈ ਆ, ਫਿਰ ਉਹਦੇ 'ਤੇ ਕਮੈਂਟ ਕਰਕੇ ਕਹਿਣ ਲੱਗ ਪਿਆ ਵੀ ਤੈਨੂੰ ਅਸੀਂ ਦੇਖਣਾ ਆ, ਤੂੰ ਇਹ ਲੱਭਣਾ ਨਹੀਂ ਮੁੜ ਕੇ। ਮੈਂ ਕਿਹਾ ਵਜ੍ਹਾ? ਅਖੇ ਜੀ ਕਹਿੰਦਾ ਤੂੰ ਚਮਕੀਲੇ ਨੂੰ ਪ੍ਰਮੋਟ ਕਰਨ ਦਿਆ ਵਾ।
ਮੈਂ ਕਿਹਾ ਬਾਈ ਯਾਰ ਚਮਕੀਲੇ ਨੂੰ ਮੈਂ ਕਾਹਦਾ ਪ੍ਰਮੋਟ ਕਰਨਾ, ਵੀ ਇੰਨਾ ਹੀ ਆ ਨਾ, ਜੇ ਇੰਨਾ ਹੀ ਕੀੜਾ ਆ ਤੇ ਇਮਤਿਆਜ਼ ਅਲੀ ਦੇ ਕੋਲੇ ਜਾਓ, ਉਹਨੂੰ ਜਾ ਕੇ ਕਹੋ ਵੀ ਤੂੰ ਚਮਕੀਲੇ ਨੂੰ ਪ੍ਰਮੋਟ ਦੁਬਾਰਾ ਕੀਤਾ, ਵੀ ਚਮਕੀਲਾ ਚਮਕੀਲਾ ਕਰ ਦਿੱਤੀ ਹੈ ਨਾ। ਜਦ ਕਿ ਮੈਂ ਵੀਡੀਓ ਦੇ ਵਿੱਚ ਕੁਛ ਗਲਤ ਨਹੀਂ ਮੈਂ ਬੋਲਿਆ, ਮੈਂ ਉਹਦੇ ਵਿੱਚ ਵਾਰ-ਵਾਰ ਇਹੀ ਕਹੀ ਜਾਂਦਾ ਵੀ ਆਪਣਾ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ, ਹੈ ਨਾ। ਪਰ ਫਿਰ ਵੀ ਲੋਕਾਂ ਦੇ ਕਈਆਂ ਦੇ ਦਿਮਾਗ ਇੱਦਾਂ ਦੇ ਆ। ਪਰ ਇੱਕ ਬੰਦਾ ਕਹਿੰਦਾ ਵੀ ਉਹਦਾ ਵੀ ਕਮੈਂਟ ਹੈਗਾ ਉਸ ਵੀਡੀਓ ਦੇ ਵਿੱਚ, ਤੁਸੀਂ ਪੜ੍ਹ ਸਕਦੇ ਆ। ਉਹ ਕਹਿੰਦਾ ਜਿੱਦਾਂ ਤੁਸੀਂ ਦੀਪੇ ਨੂੰ ਮਾੜਾ ਕਹਿੰਦੇ ਨਾ, ਜਿਹਨੇ ਚਮਕੀਲੇ ਨੂੰ ਯਾਨੀ ਕਿ ਮਾਰਿਆ ਸੀਗਾ, ਤੇ ਕਹਿੰਦਾ ਸਾਨੂੰ ਗੁੱਸਾ ਆਉਂਦਾ ਕਿਉਂਕਿ ਅਸੀਂ ਜਿੰਨਾ ਰਿਸਪੈਕਟ ਉਹਦੀ ਦੀਪੇ ਦੀਪੇ ਦੀ ਕਰਦੇ ਆ ਤੇ ਉਨੀ ਬਾਬੇ ਦੀਪ ਸਿੰਘ ਦੀ ਕਰਦੇ ਆ। ਯਾਨੀ ਕਿ ਇਹਦਾ ਮਤਲਬ ਇਹ ਆ ਵੀ ਇਹਨਾਂ ਦੀ ਬਾਬਾ ਦੀਪ ਸਿੰਘ ਤੇ ਦੀਪਾ ਇੱਕ ਬਰਾਬਰ ਹੋ ਗਿਆ। ਬਾਬਾ ਦੀਪ ਸਿੰਘ ਜੀ ਉਹ ਆ ਜਿਨ੍ਹਾਂ ਨੇ ਆਪਣਾ ਸੀਸ ਦਿੱਲੀਓਂ ਚੱਲ ਕੇ ਲੈ ਕੇ ਆਂਦਾ ਤੇ ਅੰਮ੍ਰਿਤਸਰ ਆਣ ਕੇ ਉਹ ਸ਼ਹੀਦ ਹੋਏ ਸੀਗੇ, ਹੈ ਨਾ। ਪ੍ਰਣਾਮ ਉਹਨਾਂ ਦੀ ਸ਼ਹੀਦੀ ਨੂੰ, ਅਸੀਂ ਵੀ ਯਾਨੀ ਕਿ ਬਹੁਤ ਮੰਨਦੇ ਹਾਂ ਬਾਬਾ ਦੀਪ ਸਿੰਘ ਦੀ ਸ਼ਹੀਦੀ ਨੂੰ, ਵੀ ਬਿਨਾਂ ਆਪਣੇ ਸਿਰ ਤੋਂ ਲੈ ਆਏ ਸੀਗੇ, ਹੈ ਨਾ, ਆਪਣੇ ਅੰਮ੍ਰਿਤਸਰ। ਤੇ ਉਹ ਬੰਦਾ ਬਾਬੇ ਦੀਪ ਸਿੰਘ ਨੂੰ ਤੇ ਦੀਪੇ ਨੂੰ ਇੱਕ ਸਮਾਨ ਸਮਝਦਾ। ਚਲੋ ਬਹੁਤ ਕੀ ਕਹਿ ਸਕਦੇ ਆ, ਹੈ ਨਾ। ਤੇ ਬਾਈ ਜੀ ਧਮਕੀਆਂ ਧਮਕੀਆਂ ਦੇਣੀਆਂ ਇੱਦਾਂ ਦਾ ਕੋਈ ਫਾਇਦਾ ਨਹੀਂ ਹੈਗਾ, ਹੈ ਨਾ। ਮੈਂ ਮੈਂ ਨਾ ਕਿਉਂ ਨਹੀਂ ਗਾਲਾਂ ਕੱਢ ਸਕਦਾ ਫੇਸਬੁੱਕ ਦੇ ਉੱਤੇ, ਮੇਰੀ ਹੈ ਨਾ I D ਉਹਨਾਂ ਨੇ ਬਾਬਾ ਜੀ ਤਿੰਨ ਮਹੀਨਿਆਂ ਬਾਅਦ ਖੋਲ੍ਹੀ ਆ, ਮੈਂ ਕਿਸੇ ਨੂੰ ਗਾਲਾਂ ਕੱਢ ਦਿੱਤੀਆਂ ਸੀਗੀਆਂ ਕਿਉਂਕਿ ਮਾੜੀ ਜਿਹੀ ਗੱਲ ਚੱਕ ਲੈਂਦੇ ਫੇਸਬੁੱਕ ਵਾਲੇ, ਵਾ ਵਾਇਓਲੇਸ਼ਨ ਦਾ ਜਿੱਦਾਂ ਆ ਗਿਆ ਸੀਗਾ, ਰਿਪੋਰਟ ਕਰ ਦਿੱਤੀ ਸੀ ਕਿਸੇ ਨੇ, ਅਤੇ ਉਹ ਮੈਨੂੰ ਚੱਕ ਕੇ ਉਹਨਾਂ ਨੇ ਮੇਰੀ I D block ਕਰ ਦਿੱਤੀ ਅਤੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਮੇਰੀ I D ਖੁੱਲ੍ਹੀ ਆ, ਹੈ ਨਾ। ਬਾਈ ਜੀ ਦੇਖੋ, ਹਰ ਕੋਈ ਬੰਦਾ ਹਰ ਕਿਸੇ ਨੂੰ ਆਪਣੇ ਬਰਾਬਰ ਨਾ ਸਮਝਿਆ ਕਰੋ, ਹੈ ਨਾ, ਵੀ ਜੇ ਉਹ ਸਾਡੇ ਵਰਗਾ, ਜਿੱਦਾਂ ਦੇ ਅਸੀਂ ਆ ਵੀ ਉਹ ਵੀ ਸਾਡੇ ਵਾਂਗੂ ਹੋ ਕੇ ਚੱਲੇ। ਬਾਈ ਜੀ ਲੋਕਤੰਤਰ ਆ, ਇੱਥੇ ਹਰ ਕਿਸੇ ਬੰਦੇ ਨੂੰ, ਹਰ ਇੱਕ ਬੰਦੇ ਨੂੰ ਹੱਕ ਆ ਆਪਣੀ ਗੱਲ ਰੱਖਣ ਦਾ, ਠੀਕ ਆ, ਆਪਣੀ ਯਾਨੀ ਕਿ ਬੋਲਣ ਦਾ, ਠੀਕ ਆ, ਕਿਉਂਕਿ ਇਹ ਹੱਕ ਸਾਨੂੰ ਆਪਾਂ ਨੂੰ ਬਾਬਾ ਸਾਹਿਬ ਨੇ ਦਵਾਏ ਸੀਗੇ। ਮੈਨੂੰ ਹੀ ਨਹੀਂ ਸਾਰਿਆਂ ਨੂੰ ਦਵਾਏ ਆ, ਵਿੱਚੇ ਕੁੜੀਆਂ ਆ ਜਾਂਦੀਆਂ, ਵਿੱਚੇ ਬੁੜੀਆਂ, ਸਾਰਿਆਂ ਨੂੰ ਹੱਕ ਦਵਾਇਆ, ਹੈ ਨਾ। ਅਤੇ ਹਰ ਕੋਈ ਬੰਦਾ ਬੋਲ ਸਕਦਾ, ਹੈ ਨਾ। ਅਤੇ ਮੈਂ ਇਸ ਹਿਸਾਬ ਨਾਲ ਵੀ ਜਿੱਦਾਂ ਜੋ ਜਿਹੜੇ ਹਿਸਾਬ ਨਾਲ ਇਹ ਧਮਕੀਆਂ ਦਿੰਦੇ ਆ, ਬਾਈ ਚਾਂਸ ਪਹਿਲੀ ਗੱਲ ਤਾਂ ਬਣਨਾ ਨਹੀਂ ਹੈਗਾ, ਬਾਈ ਚਾਂਸ ਕੱਲ੍ਹ ਨੂੰ ਖਾਲਿਸਤਾਨ ਬਣ ਗਿਆ, ਇਹਨਾਂ ਨੇ ਤਾਂ ਤੁਹਾਨੂੰ ਗੁਰਦੁਆਰੇ ਨਹੀਂ ਵੜਨ ਦਿਆ ਕਰਨਾ ਹੈਂ। ਉਹ ਨਿਹੰਗ ਆ ਮੇਰੇ ਹਿਸਾਬ ਨਾਲ, ਦਾੜਾ ਪ੍ਰਕਾਸ਼ ਕੀਤਾ ਹੋਇਆ ਆ ਉਹਨੇ ਅਤੇ ਪੱਗ ਵੀ ਹਰੀ ਬੰਨੀ ਹੋਈ ਆ ਅਤੇ ਗੱਡੀ ਦੇ ਪਿੱਛੇ ਖੜ੍ਹਾ ਆ ਮੁੰਡਾ, ਅਤੇ ਉਹ ਮੈਨੂੰ ਧਮਕੀਆਂ ਲਾਉਣ ਦਿਆ ਹੈਗਾ। ਉਮਰ ਦੇ ਹਿਸਾਬ ਨਾਲ ਨਾ ਬਾਈ ਜੀ ਦੇਖੋ, ਆਪਾਂ ਵੀ ਇਸ ਉਮਰ ਦੇ ਵਿੱਚੋਂ ਲੰਘੇ ਹੋਏ ਆ, ਬਹੁਤ ਕੁਛ ਕੀਤਾ ਸੀ ਵੀ, ਆਪਾਂ ਵੀ ਕਹਿੰਦੇ ਅਸੀਂ ਦੁੱਧ ਦੇ ਧੋਤੇ ਨਹੀਂ ਹੈਗੇ, ਹੈ ਨਾ। ਬਹੁਤ ਕੁਛ ਕੀਤਾ, ਲੜਾਈਆਂ ਵੀ ਕੀਤੀਆਂ, ਪਰਚੇ ਵੀ ਝੱਲੇ, ਹੈ ਨਾ, ਇਸ਼ਕ ਵੀ ਕੀਤਾ, ਸਾਰਾ ਕੁਛ ਹੀ ਕੀਤਾ, ਹੈ ਨਾ। ਤੇਰਾਂ ਚੌਦਾਂ ਸਾਲ ਹੋ ਗਏ ਮੈਨੂੰ ਡਰਾਈਵਰੀ ਕਰਦੇ ਨੂੰ, ਅਤੇ ਵਧੀਆ ਯਾਨੀ ਕਿ ਆਪਣਾ ਰੋਟੀ ਪਾਣੀ ਛਕਦੇ ਹਾਂ। ਪਰ ਇਹ ਆ ਵੀ ਜਿੱਦਾਂ ਹੁਣ ਤੁਸੀਂ ਕਿਸੇ ਨੂੰ ਕਹੋਗੇ ਹਾਂ ਵੀ ਤੂੰ ਸਾਡੇ ਮੁਤਾਬਕ ਚੱਲ, ਇਹ ਗੱਲਾਂ ਤਾਂ ਗਲਤ ਆ ਨਾ। ਤੁਸੀਂ ਕਿਸੇ ਨੂੰ ਧਮਕੀਆਂ ਦੇਣ ਲੱਗ ਪਓਗੇ ਜੀ ਤੂੰ ਤਾਂ ਚਮਕੀਲੇ ਨੂੰ ਪ੍ਰਮੋਟ ਕਰਦਾ। ਯਾਰ ਅਸੀਂ ਕਾਹਦਾ ਚਮਕੀਲੇ ਨੂੰ ਪ੍ਰਮੋਟ ਕਰਨਾ? ਚਮਕੀਲਾ ਪਤਾ ਕੌਣ ਸੀਗਾ? ਪਤਾ ਵੀ ਹੈ? ਪੂਰੇ ਪੰਜਾਬ ਦੇ ਵਿੱਚ ਉਹ ਉਸ ਨਾਲ ਦਾ ਬੰਦਾ ਮੁੜ ਕੇ ਜੰਮਿਆ ਨਹੀਂ ਹੈਗਾ ਅਤੇ ਨਾ ਹੀ ਜੰਮਣਾ ਆ, ਠੀਕ ਆ। ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਅਤੇ ਉਹ ਬੰਦੇ ਨੇ ਚਾਰ ਸੌ ਪੈਂਹਠ ਅਖਾੜੇ ਲਾਏ ਹੋਏ ਆ, ਹੈ ਨਾ। ਤੇ ਜੇ ਤੁਸੀਂ ਉਹਦੇ ਗੰਦੇ ਗੀਤਾਂ ਨੂੰ ਮੂਹਰੇ ਰੱਖੀ ਜਾਓਗੇ, ਉਹਦੇ ਗੰਦੇ ਗੀਤ ਇੱਕ ਸਾਈਡ 'ਤੇ ਰੱਖ ਕੇ ਸੁਣੋ, ਤੁਹਾਨੂੰ ਵੀ ਉਹ ਬੰਦੇ ਦੇ ਨਾਲ ਪਿਆਰ ਹੋ ਜਾਣਾ ਵੀ ਯਾਰ ਬੰਦੇ ਨੇ ਲਫ਼ਜ਼ ਦੇਖੋ ਕਿੰਨੇ ਯਾਨੀ ਕਿ ਡੂੰਘੇ ਕਹੇ ਹੋਏ ਆ।
ਇੱਕ ਉਹਦਾ ਗਾਣਾ ਸੀਗਾ ਇਹ, ਅੰਬਰ ਛੂੰਹਦੀਆਂ ਚੰਦਨ ਦੀਆਂ ਲਾਟਾਂ, ਪੈ ਗਈ ਲੰਮੀਆਂ ਤਾਣ ਕੇ ਸਭ ਮੁੱਕ ਗਈਆਂ ਬਾਤਾਂ, ਹਿੱਕ ਤੇ ਚਮਕੀਲੇ ਕੀ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ। ਇਹ ਗਾਣਾ ਉਹਨੇ ਉਦੋਂ ਲਿਖਿਆ ਸੀ ਜਦੋਂ ਉਹਨਾਂ ਦੇ ਨਾ ਕਿਸੇ ਦੀ ਡੈਥ ਹੋ ਗਈ ਸੀ, ਤੇ ਉਹ ਵਿੱਚੋਂ ਜਦੋਂ ਲਾਟਾਂ ਨਿਕਲਦੀਆਂ ਨਾ, ਤੇ ਉਦੋਂ ਇਹ ਗੱਲਾਂ ਲਿਖੀਆਂ ਸੀ। ਉਹ ਬੰਦੇ ਦਾ ਦਿਮਾਗ ਦੇਖੋ ਕਿੱਦਾਂ ਦਾ ਸੀਗਾ, ਹਨਾ। ਤੇ ਇਸ ਕਰਕੇ ਬਾਈ ਜੀ ਧਮਕੀਆਂ ਧਮਕੀਆਂ ਦੇਣ ਨਾਲ ਕੁਛ ਨਹੀਂ ਬਣਨਾ, ਹਨਾ। ਤੇ ਹੋਰ ਬਾਕੀ ਸਭ ਠੀਕ ਠਾਕ ਆ। ਜੇ ਕਿਸੇ ਨੂੰ ਮੇਰੀ ਵੀਡੀਓ ਦੇ ਵਿੱਚ ਗੁੱਸਾ ਲੱਗਾ ਹੋਵੇ ਭਰਾਵਾ, ਸੌਰੀ ਆ, ਠੀਕ ਆ। ਤੇ ਬਾਕੀ ਅੱਜ ਕੱਲ੍ਹ ਕੋਈ ਡਰਦਾ ਨਹੀਂ ਹੈਗਾ ਕਿਸੇ ਕੋਲੇ ਵੀ, ਠੀਕ ਆ। ਹਾਂ ਵੀ ਅਸੀਂ ਤੈਨੂੰ ਚੱਕ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਸਹੀ ਹੈ ਨਾ। ਤੇ ਅੱਜ ਕੱਲ੍ਹ ਤਾਂ ਵੀ ਇੱਦਾਂ ਦਾ ਹੋਇਆ ਪਿਆ ਆ ਵੀ ਜੇ ਤੁਹਾਨੂੰ ਕੋਈ ਧਮਕੀ ਵੀ ਦਿੰਦਾ ਆ, ਤੁਸੀਂ ਉਹਦੀ ਕੰਪਲੇਂਟ ਕਰ ਸਕਦੇ ਆ, ਪਰ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਮੈਂ ਮੈਂ ਚੱਕ ਕੇ ਉਸ ਨੂੰ ਬਲੌਕ, ਬੰਦੇ ਨੂੰ ਬਲੌਕ ਕਰ ਦਿੱਤਾ ਸੀਗਾ, ਠੀਕ ਆ। ਉਹਦੇ ਕਮੈਂਟ ਜਿਹੜੇ ਸੀਗੇ ਹਾਈਡ ਕਰ ਦਿੱਤੇ ਸੀਗੇ, ਕਿਉਂਕਿ ਫਾਇਦਾ ਕੋਈ ਨਹੀਂ ਹੈਗਾ, ਹਨਾ, ਐਵੇਂ ਆਪਾਂ ਗੱਲ ਵਧਾਈ ਜਾਵਾਂਗੇ। ਤੇ ਕੱਲ੍ਹ ਨੂੰ ਸਾਲਾ ਭੁਗਤਣੀਆਂ ਪਤਾ ਕਿੱਦਾਂ ਔਖੀਆਂ ਹੋ ਜਾਂਦੀਆਂ ਵਾ, ਹੋਰ ਨਹੀਂ ਕੋਈ ਗੱਲ। ਨਾਲੇ ਵਿ- ਜਦੋਂ ਬੰਦਾ ਵਿਆਹਿਆ ਜਾਂਦਾ ਨਾ, ਪਿੱਛੇ ਕਈਆਂ ਦੀ ਜ਼ਿੰਮੇਵਾਰੀ ਆ ਜਾਂਦੀ ਆ। ਜਦੋਂ ਬੰਦਾ ਛੜਾ ਛਾਟ ਹੁੰਦਾ, ਉਦੋਂ ਆਪਾਂ ਵੀ ਕਹਿੰਦੇ ਹੁੰਦੇ ਸੀ ਕੋਈ ਚੱਕਰ ਨਹੀਂ ਯਾਰ, ਚੱਕ ਦਾਂਗੇ, ਰੱਖ ਲਾਂਗੇ, ਹਨਾ। ਤੇ ਇਸ ਕਰਕੇ ਭਰਾਵਾ ਮੈਂ ਕਿਸੇ ਨੂੰ ਨਾ ਹੀ ਵਿੱਚ ਮਾੜਾ ਕਿਹਾ ਸੀਗਾ। ਹਾਂ, ਇੰਨਾ ਕਿਹਾ ਸੀਗਾ ਵੀ ਯਾਨੀ ਕਿ ਸਿੱਖ ਕੌਮ ਵਿਰੋਧ ਕਰਦੀ ਪਈ ਆ, ਠੀਕ ਆ। ਵਿੱਚ ਗੱਲਾਂ ਕਹੀਆਂ ਸੀਗੀਆਂ ਤੇ ਸਿੱਖ ਕੌਮ ਦੇ ਵਿੱਚ ਸੀਗੇ, ਵਿੱਚ ਬੰਦੇ ਹੈਗੇ ਆ ਜਿਹੜੇ ਵਿਰੋਧ ਕਰਦੇ ਪਏ ਆ, ਹਾਲੇ ਵੀ ਕਰਦੇ ਪਏ ਆ, ਹਨਾ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਠੀਕ ਆ, ਹੋਰਾਂ ਲੋਕਾਂ ਤੱਕ ਪਹੁੰਚਾਇਓ, ਠੀਕ ਆ ਜੀ। ਬਾਕੀ ਆਪਾਂ ਹੋਰ ਵੀ ਗੱਲਾਂ ਕਰਾਂਗੇ, ਮੈਂ ਗਾਹਾਂ ਵੀਡੀਓ ਪਾਇਆ ਕਰੂੰਗਾ, ਕਿਉਂਕਿ ਮੇਰੀ ਆਈਡੀ ਦੁਬਾਰਾ ਖੁੱਲ੍ਹ ਗਈ ਆ, ਪਹਿਲਾਂ ਮੇਰੀ ਆਈਡੀ ਬਲੌਕ ਹੋਈ ਸੀਗੀ, ਠੀਕ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਯਾਨੀ ਕਿ ਸ਼ੇਅਰ ਕਰਿਆ ਕਰੋ, ਠੀਕ ਆ, ਚੰਗੇ ਚੰਗੇ ਕਮੈਂਟ ਕਰਿਆ ਕਰੋ, ਠੀਕ ਆ ਜੀ। ਤੇ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਵੱਡਿਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ।